ਤੁਹਾਨੂੰ ਤਨਖਾਹਾਂ ਮਿਲਦੀਆਂ 1.5 ਲੱਖ ਰੁਪਏ। ਤੁਹਾਨੂੰ ਤਨਖਾਹਾਂ ਮਿਲਦੀਆਂ 1.5 ਲੱਖ ਰੁਪਏ।
ਸਰ, ਸੋਰੀ, ਮੈਂ ਮਾਫੀ ਮੰਗਦਾ ਤੁਹਾਡੇ ਤੋਂ, ਅੱਜ ਤੋਂ ਬਾਅਦ ਕਦੇ ਨਹੀਂ ਹੋਏਗਾ। ਮੈਨੂੰ ਅੱਜ ਇੱਕ ਸਾਲ ਕੁਝ ਮੇਰੇ ਤੋਂ ਬਾਹਰ ਕਰ ਨਾ, ਮੈਂ ਨਹੀਂ
ਇੱਥੇ ਪੈਸਾ ਕੱਢਿਆ ਤਾਂ ਨਹੀਂ ਕੋਈ? ਇਹ ਗਿਣ ਕੇ ਪਾਏ ਸੀ ਬਿਨਾਂ ਗਿਣੇ?
ਮੈਂ ਕੁਛ ਨਹੀਂ ਗਿਣਿਆ, ਨਹੀਂ ਮੈਨੂੰ ਪਕੜਾਈ, ਮੈਂ ਪਕੜ ਲਿਆ, ਮੈਂ ਵਾਪਸ ਕਰ।
ਕਿੰਨੇ ਸੀ ਪੈਸੇ ਬੇਟਾ ਇਹ? ਤੇਰੇ ਕੋਲ ਨੋਟ ਦੀ ਫੋਟੋ ਸਟੇਟ ਕੀਤੀ ਸੀ?
ਦਿਖਾਓ ਜੀ।
1 2 3 4 5 6 7 8 9 10 11 12, 12 ਦੂਣਾ 24 ਤੇ 1 25। ਆ ਤੇਰੇ ਕੋਲ ਫੋਟੋ ਸਟੇਟਸ ਨੇ? ਸਰ, ਹੁਣ ਦੱਸੋ ਤੁਹਾਡਾ ਕੀ ਕਰੀਏ?
ਸਰ, ਕੋਈ ਸਰ, ਮੈਂ ਮਾਫੀ ਮੰਗਦਾ, ਛੋਟਾ ਭਰਾ ਸਮਝ ਕੇ ਮਾਫ ਕਰ ਦਿਓ।
ਸਰ, ਪਲੀਜ਼ ਇੱਦਾਂ ਮਾਫੀ ਵੀ, ਵੱਡੇ ਹੋ ਮੇਰੇ ਤੋਂ, ਵੱਡੇ ਹੋ, ਪਲੀਜ਼ ਇੱਦਾਂ ਨਾ ਕਰੋ।
ਸਰ, ਪਰਿਵਾਰ
ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ ਰਿਸ਼ਵਤ ਨਾ ਲਓ, ਆਪਣੀ ਨੀਂਦ ਸੌਵੋਗੇ, ਆਪਣੀ ਨੀਂਦ ਦੇਖੋ।
ਨਹੀਂ ਨਹੀਂ, ਬਸ ਅੱਜ ਤੋਂ ਬਾਅਦ ਮੈਨੂੰ ਵਾਹਿਗੁਰੂ ਦੇ
ਦੇਸ਼ ਭਗਤੀ ਲਿਆਓ, ਦੇਸ਼ ਭਗਤੀ ਦੋਸਤੋ।
ਬੁਲਾ ਲਓ।
ਸਰ, ਠੀਕ।
ਕਿਉਂ ਤੁਸੀਂ ਸੱਤਿਆਨਾਸ਼ ਕਰੋ? ਕਿੱਡੀ ਵੱਡੀ ਪੋਸਟ ਆ ਤੁਹਾਡੀ, ਡਾਇਰੈਕਟਰ ਆਫ ਫੈਕਟਰੀਜ਼।
ਸਰ, ਨਹੀਂ ਕਰਦਾ। ਸਰ, ਮੈਂ ਸੋਰੀ, ਸਰ, ਸੋਰੀ, ਮਾਫੀ ਸਰ, ਮੈਂ ਮਾਫੀ ਮੰਗਦਾ।
ਮੂੰਹ ਭਰ ਜਾਂਦਾ ਡਾਇਰੈਕਟਰ ਆਫ ਫੈਕਟਰੀਜ਼ ਕਹਿਣ ਲੱਗੇ। ਤੁਸੀਂ ਕਦੇ ਇਹ ਸੋਚਿਆ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਇੰਜੀਨੀਅਰਿੰਗ ਗੋਲਡ ਮੈਡਲਿਸਟ।
ਇੰਜੀਨੀਅਰਿੰਗ ਕੀਤੀ ਹੈ। ਤੁਹਾਡੇ ਤੋਂ ਵੀ ਵੱਧ ਮਾਸਟਰ ਕੀਤੇ ਲੋਕ ਹੱਥਾਂ ਦੇ ਵਿੱਚ ਡਿਗਰੀਆਂ ਡਿਪਲੋਮੇ ਲੈ ਕੇ ਬੇਰੁਜ਼ਗਾਰ ਫਿਰਦੇ ਆ।
ਹਾਂਜੀ ਸਰ, ਮਾਫੀ ਮੰਗ ਲਈ ਸਰ, ਮਾਫੀ ਮੰਗ ਲਈ ਸਰ, ਪਲੀਜ਼ ਸਰ, ਸਰ, ਮੇਰੇ ਵੱਡੇ ਭਰਾ ਨੇ ਮਾਫੀ।
ਕਦੇ ਉਹਨਾਂ ਵੱਲ ਸੋਚਿਆ, ਉਹਨਾਂ ਵੱਲ ਦੇਖਿਆ ਕਦੇ ਵੀ ਇਹ ਬੇਰੁਜ਼ਗਾਰ ਮੇਰੇ ਤੋਂ ਵੱਧ ਪੜ੍ਹੇ ਲਿਖੇ ਹੈਗੇ ਆ? ਮੈਂ ਮੰਨ ਲਈ ਮੈਂ ਵੱਡਾ ਛੋਟਾ ਮੈਂ ਹੈਗਾ ਭਰਾ, ਪਰ ਆਹ ਕਿਉਂ ਕਰਦੇ ਹੋ ਤੁਸੀਂ?
ਸਰ, ਆ ਕੰਮ ਨਾ ਗਲਤੀ ਸਰ, ਨਹੀਂ ਕਰਾਂਗਾ, ਨਹੀਂ ਕਰਾਂਗਾ
ਕੌਣ ਤੁਹਾਡੇ ਸੈਕਟਰੀ, ਪ੍ਰਿੰਸੀਪਲ ਸੈਕਟਰੀ ਕੌਣ ਨੇ?
ਸਰ। ਮੈਂ ਕਹਿੰਦਾ ਮੈਂ ਕੋਈ ਨਹੀਂ ਆਰ ਵੈਂਕਟ
ਕੌਣ ਹੈਗਾ ਪ੍ਰਿੰਸੀਪਲ? ਆਰ ਵੈਂਕਟਾ ਰਮਨ। ਓਨੈਸਟ ਨੇ ਜਾਂ ਉਹਨਾਂ ਨੂੰ ਮਹੀਨਾ ਦਿੰਦੇ ਹੋ?
ਓਨੈਸਟ
ਕਦੇ ਉਹਨਾਂ ਨੂੰ ਹਿੱਸਾ ਪੱਤੀ?
ਨਾ, ਕੋਈ ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ ਹੈਗੀ ਸਰ।
ਲੁਧਿਆਣੇ ਦੇ ਵਿੱਚ ਕਿਹੜੇ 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 ਬੰਦੇ ਦੇ ਨਾਲ ਹਿੱਸਾ ਪੱਤੀ ਹੈ?
ਮੈਂ ਕਿਸੇ ਸਰ, ਮੈਂ ਸਰ ਮੈਂ ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਕਰੂੰਗਾ ਸਰ, ਨਹੀਂ ਹੈ ਸਰ, ਨਹੀਂ ਹੋਏਗਾ ਸਰ।
ਜਦੋਂ ਤੁਸੀਂ ਲੁਧਿਆਣੇ ਹੁੰਦੇ, ਮੈਂ ਉਦੋਂ ਵੀ ਤੁਹਾਨੂੰ ਸਮਝਾਉਂਦਾ ਬਹੁਤ ਜੀ ਹਟ ਜਾਓ ਤੁਸੀਂ, ਨਾ ਤੰਗ ਕਰੋ ਸਾਡੀ ਇੰਡਸਟਰੀ। ਸਾਡੀ ਨਾ ਇੰਡਸਟਰੀ ਛੋਟੀ ਛੋਟੀ ਡੁੱਬਦੀ ਆ, ਡੁੱਬਦੀ ਆ। ਕਿੰਨੇ ਗਜ ਦੀ ਪ੍ਰਾਪਰਟੀ? 500 ਗਜ, 300 ਗਜ।
ਕਿਸੇ ਨਾਲ
ਤੁਸੀਂ ਆ ਇੰਨੇ ਇੰਨੇ ਪੈਸੇ।
ਸਰ ਨਹੀਂ, ਸੌਰੀ, ਮੈਂ ਮਾਫੀ ਮੰਗਦਾ ਸਰ, ਭਰਾ ਮੈਂ ਬਹੁਤ ਇਮਾਨਦਾਰ,
ਬਹੁਤ ਰਿਗਰੈਟ ਕਰੋ ਵੀ ਮੈਂ ਆਪਣਾ ਇੱਕ ਸਾਲ ਜਿਹੜਾ ਪੂਰਾ ਇਮਾਨਦਾਰੀ ਨਾਲ ਲਾਉਂਗਾ।
ਇਮਾਨਦਾਰੀ ਨਾਲ ਕਰਾਂਗਾ, ਜਿੰਨੀ ਉਮਰ ਨੌਕਰੀ ਕਰਾਂਗਾ ਇਮਾਨਦਾਰੀ ਕਰਾਂਗਾ ਤੇ ਲੋਕਾਂ ਦੀ ਮੁਫਤ ਸੇਵਾ ਕਰਾਂਗਾ ਸਰ, ਮੁਫਤ ਸੇਵਾ ਕਰਾਂਗਾ, ਰਿਟਾਇਰਮੈਂਟ ਤੋਂ ਬਾਅਦ ਵੀ ਕਰਾਂਗਾ, ਐਡਵਾਈਸ ਕਰਾਂਗਾ ਜਮ ਫ੍ਰੀ 'ਚ।
ਹੁਣ ਜਿੰਨੀ ਕਿੱਥੇ ਰਹਿ ਗਈ, ਹੁੰਦਾ 31 ਮਾਰਚ ਤੇ ਚਲੇ ਜਾਣਾ ਪੈਸੇ ਲੈ ਕੇ ਫ੍ਰੀ ਚ। ਇਹ ਕਿਉਂ ਗਲਤੀ ਕੀਤੀ?
ਸਰ, ਗਲਤੀ ਅਚਾਨਕ ਹੋ ਗਈ, ਮਾਫੀ ਸਰ।
ਬਹੁਤ ਤੁਸੀਂ ਪੈਸਾ ਬਣਾਇਆ, ਬਹੁਤ ਬਹੁਤ ਵੱਢਿਆ ਲੋਕਾਂ ਨੂੰ, ਇੰਨਾ ਇੰਡਸਟਰੀ ਨੂੰ ਵੱਢਿਆ, ਕਿੱਡਾ ਵੱਡਾ ਉਹਦਾ ਬੋਝ ਜੀ।
ਕੋਈ ਨਹੀਂ, ਮੈਂ ਨਹੀਂ ਨਹੀਂ, ਮੈਂ ਕਦੇ ਕਿਸੇ ਕੋਲ ਇੱਕ ਰੁਪਇਆ ਨਹੀਂ ਮੰਗਿਆ ਸਰ। ਮੈਂ ਮਾਫੀ
ਇਸ ਅਹੁਦੇ ਦੀ ਗ੍ਰੇਸ ਤੇ ਗਰੀਮਾ ਇਮਾਨਦਾਰੀ ਨਾਲ ਵੱਧਦੀ ਆ, ਆ ਗੰਦ ਖਾਣ ਨਾਲ ਨਹੀਂ ਵੱਧਦੀ।
ਸਰ, ਮੈਂ ਮਾਫੀ ਮੈਂ ਇਮਾਨਦਾਰੀ ਨਾਲ ਕੰਮ ਕਰਦਾ, ਇਮਾਨਦਾਰੀ ਨਾਲ। ਮੈਂ ਕਦੇ ਕਿਸੇ ਕੋਲ ਇੱਕ ਰੁਪਇਆ ਨਹੀਂ ਮੰਗਿਆ, ਇਹਨਾਂ ਨੇ ਆਪ ਦਿੱਤਾ। ਮੈਂ ਸਰ, ਮੈਂ ਨਹੀਂ
ਤੁਸੀਂ ਖੁਸਰੇ ਹੋ, ਵਧਾਈ ਖੁਸਰੇ ਲੈਂਦੇ ਆ, ਭੰਡ ਲੈਂਦੇ ਆ, ਢੋਲ ਵਜਾਉਣ ਵਾਲੇ ਲੈਂਦੇ ਆ ਵਧਾਈ। ਤੁਸੀਂ ਉਹਨਾਂ ਚੋਂ, ਤੁਸੀਂ ਡਾਇਰੈਕਟਰ ਫੈਕਟਰੀਜ਼, ਪੂਰੇ punjab ਦੇ ਡਾਇਰੈਕਟਰ ਆਫ ਫੈਕਟਰੀਜ਼ ਤੇ।
ਸਰ, ਮੈਂ ਮਾਫੀ ਮੰਗਦਾ, ਮੈਂ ਉਹਨਾਂ ਕੋਲ 1 ਰੁਪਇਆ ਨਹੀਂ ਮੰਗਿਆ।
ਦੱਸ ਬੇਟਾ, ਕਿੱਥੇ ਆ ਤੂੰ ਜੱਗੂ?
ਹਾਂਜੀ ਬਾਈ।
ਆ ਕਰੇ। ਦੱਸ ਕੀ ਕਰਨਾ ਬਾਊ ਜੀ ਦਾ?
ਬਾਈ, 35,000 ਰੁਪਇਆ ਮੰਗਦੇ ਸੀ ਜੀ, 25,000 ਦਿੱਤੇ।
ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ 1 ਰੁਪਇਆ ਵੀ ਮੰਗਿਆ ਹੋਵੇ, ਮੇਰੇ ਬੱਚੇ ਮਰ ਜਾਣ।
ਭਾਈ, 3 ਮਹੀਨੇ ਹੋ ਗਏ ਜੀ ਘੁੰਮਦਿਆਂ ਨੂੰ ਜੀ ਸਾਨੂੰ।
ਮੈਨੂੰ ਨਹੀਂ ਪਤਾ ਇਹਨਾਂ ਨੂੰ ਕੋਈ ਕੰਪੀਟੈਂਟ ਅਫਸਰ ਬੁਲਾਉਣਾ ਪੈਣਾ।
ਹੁਣ ਉਹਦੀ ਗੱਲ ਸੁਣ ਲਾਂਗੇ।
3 ਮਹੀਨੇ ਹੋ ਗਏ ਜੀ ਘੁੰਮਦਿਆਂ ਨੂੰ ਜੀ।
ਹਾਂ,
ਇੱਕ ਮਿੰਟ,
ਚੰਡੀਗੜ੍ਹ ਜਾ ਕੇ ਵੀ ਦੋ ਤਿੰਨ ਵਾਰੀ ਜਾ ਕੇ ਮਿਲ ਕੇ ਆਏ ਜੀ, ਫਿਰ ਇੱਥੇ ਗੱਲ ਨਿਬੜੀ ਆ ਜੀ ਆ ਕੇ।
ਇੱਕ ਮਿੰਟ, ਗੱਲ ਸੁਣੋ ਭਾਜੀ, ਇੱਕ ਮਿੰਟ, ਸਾਹਮਣੇ ਆਏ, ਸਾਹਮਣੇ ਆਣਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣ ਲਓ, ਹੱਥ ਥੱਲੇ ਕਰੋ, ਇੱਧਰ ਸੁਣੋ ਗੱਲ, ਇੱਧਰ ਸੁਣੋ ਗੱਲ।
ਸਰ, ਮੈਂ ਇੱਕ ਮਿੰਟ ਗੱਲ ਸੁਣ, ਮੈਂ ਝੂਠ ਨਹੀਂ ਬੋਲਾਂਗਾ, ਮੈਂ ਝੂਠ ਨਹੀਂ ਬੋਲਾਂਗਾ, ਝੂਠ ਨਹੀਂ ਬੋਲਾਂਗਾ। ਭਾਜੀ, ਇੱਕ ਮਿੰਟ ਆਓ ਭਾਜੀ, ਭਾਜੀ ਇੱਧਰ ਆਓ ਯਾਰ।
ਤੁਸੀਂ ਚੰਡੀਗੜ੍ਹੋਂ ਆਏ ਲੁਧਿਆਣੇ, ਲੁਧਿਆਣੇ ਆ ਕੇ ਵੀ ਗੰਦ ਖਾਣ ਤੋਂ ਤੁਹਾਡਾ ਮਨ ਨਹੀਂ ਭਰਿਆ, ਸ਼ੈਵਰਨ ਹੋਟਲ ਵੀ ਸ਼ੈਵਰਨ ਹੋਟਲ ਆ, ਨਾਲੇ ਪੈਸੇ ਲੈ ਕੇ ਚੱਲਦਾ।
ਮੈਂ ਆਪਣੇ ਕੰਮ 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 ਸਰ, ਮੈਂ
ਇਹ ਤੁਹਾਡੇ ਬੱਚਿਆਂ ਦੇ ਕੋਹੜ ਫੁੱਟਣਾ, ਤੁਹਾਡੀ ਔਲਾਦ ਜਿਹੜੀ ਹੈਗੀ ਆ ਉਹ ਕੋਹੜ ਹੋ ਜਾਣਾ ਉਹਨੂੰ, ਕੋਹੜ, ਇਹ ਕੋਹੜ ਹੈਗਾ, ਇਹ ਰਿਸ਼ਵਤਖੋਰੀ ਦਾ ਕੋਹੜ ਆ।
ਸਰ, ਮੈਂ ਕਹਤਾ ਮਾਫੀ ਮੰਗਦਾ ਸਰ, ਮੈਂ 1 ਰੁਪਿਆ ਵੀ ਮੰਗਿਆ ਹੋਵੇ, ਮੈਂ ਸਰ, ਮੈਂ ਕਹਿੰਦਾ 1 ਰੁਪਿਆ ਮੰਗਿਆ, ਮੈਂ ਬੱਚੇ ਮਰ
ਹਟ ਜਾਓ ਤੁਸੀਂ, ਕਿਉਂ ਨਹੀਂ ਹਟਦੇ ਏਦਾਂ ਦੀਆਂ ਗੱਲਾਂ ਕਰਨ?
ਸਰ, ਸੌਰੀ ਸਰ, ਸੌਰੀ
ਅਫਸੋਸ ਹੁੰਦਾ, ਐਡੇ ਐਡੇ ਅਹੁਦਿਆਂ ਤੇ ਬੈਂਕਾਂ ਰਮਣ ਨੂੰ ਦਿੰਦੇ ਹੋ ਪੈਸੇ ਕਿ ਨਹੀਂ?
ਸਰ, ਨਹੀਂ, ਕੋਈ ਨਹੀਂ, ਕਿਸੇ ਨੂੰ ਸਰ ਨਹੀਂ, ਸਰ ਨਹੀਂ ਹੈਗਾ।
ਹੋ ਹੀ ਨਹੀਂ ਸਕਦਾ ਕਦੇ। ਇਹ ਨੈਕਸਸ ਹੈਗਾ ਤੁਹਾਡਾ।
ਮੈਂ ਕਰਦੇ ਸਰ, ਮੈਂ ਕਰਦਾ ਨਹੀਂ, ਮੈਂ ਕਦੀ ਬਲਬੀਰ ਸਿੰਘ ਸਰ ਨੋ, ਕਦੇ ਵੀ ਨਹੀਂ।
ਤੁਹਾਡਾ ਮਿਨਿਸਟਰ ਕੌਣ ਆ ਤੁਹਾਡਾ? ਉਹਨਾਂ ਨੇ ਕਦੇ ਬੁਲਾਇਆ ਤੁਹਾਨੂੰ ਆਪਣੇ ਤੌਰ ਤੇ?
He is very honest
ਉਹ ਓਨੈਸਟ ਤੇ ਤੁਸੀਂ ਪੁੱਜ ਕੇ ਬੇਈਮਾਨ।
sir. ਮੈਂ ਵੀ ਨਹੀਂ ਹੈਗਾ, ਮੈਂ ਮੰਗਿਆ ਨਹੀਂ, ਇਹ ਪੁੱਛਿਆ ਹੀ ਹੈ
ਤੁਹਾਨੂੰ ਕਿੰਨੀ ਦੇਰ ਪਹਿਲਾਂ ਕਾਲ ਗਈ ਸੀ ਮੇਰੇ ਵੱਲੋਂ? ਕਿੰਨੇ ਦਿਨ ਹੋ ਗਏ ਹੁਣ ਮੇਰੇ ਵੱਲੋਂ ਕਾਲ ਗਈ ਸੀ?
ਸਰ। ਕੋਈ ਮੈਂ ਕਿਸੇ ਦਾ
ਕਿੰਨੇ ਦਿਨ ਪਹਿਲਾਂ ਗਈ ਸੀ ਦੱਸੋ?
ਸਰ ਮਹੀਨਾ ਮੈਂ ਸਰ, ਮੈਂ ਕਿਸੇ ਕੋਲ ਨਹੀਂ ਮੰਗਿਆ।
ਮਹੀਨਾ ਪਹਿਲਾਂ। ਮੈਂ ਤੁਹਾਨੂੰ ਰਿਕੁਐਸਟ ਕੀਤੀ, ਮੈਂ ਪੋਲਾਈਟਲੀ ਕਿਹਾ ਸੀ, ਬੌ ਜੀ ਤੁਸੀਂ ਬਹੁਤ ਬੇਈਮਾਨ ਹੋ, ਹਟ ਜਾਓ ਤੁਸੀਂ ਬੇਈਮਾਨੀਆਂ ਕਰਨ ਨੂੰ।
ਇੱਧਰ ਆ ਜਾਓ, ਇਹਨਾਂ ਪੁੱਛ ਲਓ ਸਰ। ਮੈਂ ਨਹੀਂ ਕਰਦਾ, ਨਹੀਂ ਕਰਦਾ
ਕਿਹਾ ਸੀ ਨਾ ਤੁਹਾਨੂੰ? ਬੇਟਾ ਮਾਫੀ ਮੰਗਦੇ ਛੱਡਣੇ ਆ ਜਾਂ ਬੁਲਾਈਏ ਪੁਲਿਸ?
ਨਹੀਂ ਜੀ, ਨਹੀਂ ਜੀ।
ਸਰ। ਇੱਕ ਮਿੰਟ ਗੱਲ ਸੁਣੋ ਭਾਜੀ, ਇੱਕ ਮਿੰਟ ਭਾਜੀ, ਭਾਜੀ, ਇੱਕ ਮਿੰਟ, ਨਹੀਂ, ਇੱਕ ਭਾਜੀ, ਭਾਜੀ, ਇੱਕ ਮਿੰਟ ਇੱਧਰ ਆਓ ਸਰ, ਇੱਕ ਮਿੰਟ।
ਬਾਈ ਜੀ, ਛੋਟੀ ਛੋਟੀ ਇੰਡਸਟਰੀ, ਛੋਟੀ ਛੋਟੀ ਇੰਡਸਟਰੀ ਜਿਨ੍ਹਾਂ ਦਾ ਕੋਈ ਆਧਾਰ ਵੀ ਨਹੀਂ ਹੈਗਾ, ਉਹਨਾਂ ਦੇ ਵੀ ਕਾਰਵਾਈਆਂ ਹੋ ਰਹੀਆਂ ਨੇ ਜੀ। ਕਾਰਵਾਈ ਬਣਦੀ ਹੈ ਜੀ ਬਿਲਕੁਲ।
ਉਹ ਭਾਜੀ ਨੂੰ ਬੁਲਾਣਾ ਜਰਾ, ਮੇਰੇ ਕੋਲ ਆਈ ਨਹੀਂ, ਇਹਨਾਂ ਦੀ ਸ਼ਕਲ ਨਹੀਂ, ਸ਼ਕਲ ਨਹੀਂ ਦੇਖੀ, ਮੈਂ ਸ਼ਕਲ ਵੀ ਨਹੀਂ ਦੇਖੀ ਇਹਨਾਂ ਦੀ।
ਉਹ ਭਾਜੀ ਇਹ ਇੱਕ ਭਰਾ ਹੀ ਨੇ, ਭਰਾ ਹੀ ਹੈਗੇ ਨੇ ਇਹ। ਤੁਸੀਂ ਮੇਰੀ ਗੱਲ ਨਹੀਂ ਸਮਝੇ। ਤੁਸੀਂ ਇਸ ਮੁੰਡੇ ਨੂੰ ਜੇ ਤਾਂ ਰਿਗਰੈਟ ਕਰਦੇ ਹੋ, ਇਹ ਮੰਨਦਾ, then ਅਸੀਂ ਚੱਲ ਜਾਂਗੇ। ਗਾਂਹ ਤੋਂ ਬੰਦੇ ਬਣ ਕੇ ਰਹਿਣਾ, ਬੇਈਮਾਨੀ ਨਹੀਂ ਕਰਨੀ।
ਨਹੀਂ, ਮੈਂ ਵੀਰ ਵੀਰ, ਮੈਂ ਬਿਲਕੁਲ ਨਹੀਂ ਕਰਾਂਗਾ, ਬਿਲਕੁਲ ਨਹੀਂ ਕਰਾਂਗਾ। ਜਿੰਨੀ ਦੇਰ ਨੌਕਰੀ ਕਰਾਂ, ਨਹੀਂ ਕਰਾਂਗਾ। ਵੀਰ, ਮੇਰੀ ਗੱਲ ਸੁਣ, ਤੇਰੇ ਕੋਲ 1 ਰੁਪਇਆ ਵੀ ਮੰਗਿਆ ਹੋਵੇ, ਮੇਰੇ ਬੱਚੇ ਮੰਗੇ, ਮੈਂ ਨਹੀਂ ਮੰਗਿਆ ਤੈਨੂੰ।
ਬਾਈ ਜੀ, ਬਾਈ ਜੀ, ਬਾਈ ਜੀ, ਜਦੋਂ ਤੁਹਾਡੇ ਕੋਲੇ ਜਾ ਕੇ ਮਿਲੇ ਆ ਜੀ, ਫਿਰ ਜਾ ਕੇ ਇੱਥੇ ਆ ਕੇ ਗੱਲ ਨਿਬੜੀ ਆ ਜੀ।
ਮੈਂ ਮੇਰੇ ਕੋਲ 3 ਦਿਨ ਪਹਿਲਾਂ ਆਏ ਨੇ, ਮੈਂ ਉਸਨੇ ਫਿਰ ਇਵਨ ਮੈਂ ਨਹੀਂ ਹੈਲਪ ਕੀਤੀ, ਮੈਂ ਤਾਂ ਕੁਦਰਤੀ ਆਪਣੇ ਕੰਮ ਲਈ ਆਇਆ ਸੀ, ਮੈਂ ਫਾਈਲ
3 ਮਹੀਨੇ ਹੋ ਗਏ ਸਾਨੂੰ ਘੁੰਮਦਿਆਂ ਨੂੰ ਜੀ।
ਸੋ ਦੋਸਤੋ, ਮੈਂ ਜਿਹੜੀ ਕਰਪਸ਼ਨ ਦੇ ਵਿਰੁੱਧ ਡਰਾਈਵ ਹੈਗੀ ਆ, ਮੈਂ ਇਹਨਾਂ ਦੋਸਤਾਂ ਦਾ, ਮੇਰੇ ਇੰਡਸਟਰੀਲਿਸਟ ਭਰਾ ਨੇ, ਫੈਕਟਰੀਆਂ ਵਾਲੇ, ਛੋਟੀ ਛੋਟੀ 200 ਗਜ 300 ਗਜ ਦੀ ਫੈਕਟਰੀ ਆ।
ਵੀ ਇੱਥੇ ਦੇਖੀ।
ਪੋਲੂਸ਼ਨ ਦਫ਼ਤਰ ਜਾਣਾ, ਫੈਕਟਰੀਜ਼, ਡਾਇਰੈਕਟਰ ਆਫ ਫੈਕਟਰੀਜ਼ ਤੋਂ ਨਕਸ਼ਾ ਪਾਸ ਚਾਹੀਦਾ, ਬਿਜਲੀ ਬੋਰਡ ਜਾਣਾ ਨਕਸ਼ਾ ਪਾਸ ਚਾਹੀਦਾ, ਬੈਂਕ ਤੋਂ ਲੋਨ ਲੈਣਾ ਨਕਸ਼ਾ ਪਾਸ ਚਾਹੀਦਾ। ਨਕਸ਼ਾ ਪਾਸ ਹੋਊਗਾ ਫਿਰ ਫੈਕਟਰੀ ਲਾਇਸੈਂਸ ਇਸ਼ੂ ਹੁੰਦਾ। ਮੇਰੇ ਕੋਲੇ ਬਹੁਤ ਦਿਨਾਂ ਤੋਂ ਸਾਹਿਬ ਦੀਆਂ ਬੜੀਆਂ ਸ਼ਿਕਾਇਤਾਂ। ਮੈਂ ਇੱਕ ਦਿਨ ਇਹਨਾਂ ਨੂੰ ਕਾਲ ਵੀ ਕੀਤਾ ਵੀ ਸਾਹਿਬ ਤੁਸੀਂ ਪਲੀਜ਼ ਐਮਪੀ ਬੇਰੀ ਸਾਹਿਬ ਹਟੋ, ਸਾਡੀ ਇੰਡਸਟਰੀ ਡੁੱਬੀ ਹੋਈ ਆ। ਲੁਧਿਆਣੇ ਦਾ ਇੰਡਸਟਰੀਲਿਸਟ ਤਰਾਹ ਤਰਾਹ ਕਰਦਾ, sale tax, income tax, pollution board, ਬਿਜਲੀ ਬੋਰਡ, ਲੇਬਰ, ਕਿੰਨੇ ਮਹਿਕਮੇ ਚਿੰਬੜਿਆ ਜੋਕਾਂ ਬਣ ਕੇ। ਮੈਂ ਇਹਨਾਂ ਨੂੰ ਬੜਾ ਪੀਸਫੁਲੀ ਇਹਨਾਂ ਲੋਕਾਂ ਨੂੰ ਸਮਝਾਇਆ, ਫੋਨ ਕੀਤਾ ਵੀ ਤੁਹਾਡੀਆਂ ਕੰਪਲੇਂਟ ਆਉਂਦੀਆਂ ਨੇ, ਹਟ ਜਾਓ। ਐਂਡ ਇਹ ਸਾਹਿਬ ਡਾਇਰੈਕਟਰ ਆਫ ਫੈਕਟਰੀਜ਼ 1 ਸਾਲ ਦੀ ਐਕਸਟੈਂਸ਼ਨ ਤੇ ਹੈਗੇ ਆ, ਮਤਲਬ ਰਿਟਾਇਰ ਹੋਣ ਤੋਂ ਬਾਅਦ ਇਹਨਾਂ ਦੀ ਸੇਵਾ ਨੂੰ, ਇਹਨਾਂ ਦੀ ਠੱਗੀ ਨੂੰ ਦੇਖਦਿਆਂ ਸਰਕਾਰ ਨੇ 1 ਸਾਲ ਦਾ ਇਹਨਾਂ ਦਾ ਸੇਵਾ ਕਾਲ ਵਧਾਤਾ। ਤੇ ਅੱਜ ਇਹ 35,000 ਮੰਗਦੇ ਸੀ, 25,000 ਰੁਪਏ ਦੇ ਵਿੱਚ ਆ ਸੌਦਾ ਜਿਹੜਾ, ਤੇ ਕਾਗਜ਼ ਖੁਦ ਦੇਣ ਆਇਆ। ਦੇਖੋ ਕਿੱਡਾ ਵੱਡਾ ਡਿਲੀਵਰ ਕਰਦੇ ਆ, ਕੋਰੀਅਰ ਸਰਵਿਸ ਕਰਦੇ ਆ। ਜਦੋਂ ਪੈਸੇ ਮਿਲ ਗਏ ਫਿਰ ਅਪਰੂਵਲ ਖੁਦ ਚੰਡੀਗੜ੍ਹ ਤੋਂ ਲੁਧਿਆਣੇ ਦੇਣ ਆ ਗਏ। 10-15 ਮੁਰਗੇ ਹੋਣਗੇ, ਵੱਢਣਗੇ ਐਂਡ ਹੁਣ ਇਹ ਮਾਫੀ ਮੰਗਦੇ ਆ। ਹੁਣ ਇਹ ਕਹਿੰਦਾ ਵੀ ਮੇਰੇ ਬਾਲ ਬੱਚੇ ਰੁਲ ਜਾਣਗੇ, ਮੇਰਾ ਪਰਿਵਾਰ ਰੁਲ ਜੂਗਾ। ਮੈਂ ਸਾਹਿਬ ਨੂੰ ਪੁੱਛਿਆ ਵੀ ਸਾਹਿਬ ਤੁਹਾਡੀ ਸੈਲਰੀ ਕਿੰਨੀ ਆ? ਸਾਹਿਬ ਬੇਰੀ, ਐਮਪੀ ਬੇਰੀ ਸਾਹਿਬ ਨੇ ਦੱਸਿਆ ਵੀ ਮੇਰੀ ਸੈਲਰੀ 1.5 ਲੱਖ ਤੋਂ ਪਲੱਸ ਹੈ। 1.5 ਲੱਖ ਰੁਪਈਆ ਜੇ ਇਹ ਇਹਨਾਂ ਦੇ ਬੱਚੇ, ਪਰਿਵਾਰ, ਫੈਮਿਲੀ ਖਰਚਣ ਲੱਗੇ ਤੇ ਇੱਕ ਮਹੀਨੇ ਦੇ ਨਹੀਂ ਖਰਚਿਆ ਜਾ ਸਕਦਾ। ਬਟ ਤ੍ਰਿਸ਼ਨਾ ਨਹੀਂ ਇਹਨਾਂ ਦੀ ਮਰਦੀ। ਨੈਕਸਸ ਹੈਗਾ, ਸੰਗਠਨ ਹੈ, ਉਹ ਸੰਗਠਨ ਨੇ ਬੇੜਾ ਗਰਕ ਕਰਤਾ ਸਾਡੇ ਇਸ ਸਿਸਟਮ ਦਾ। ਹਰ ਪੱਧਰ ਦੇ ਉੱਤੇ ਰਿਸ਼ਵਤਖੋਰੀ, ਹਰ ਪੱਧਰ ਦੇ ਉੱਤੇ ਕਰਪਸ਼ਨ। ਹੁਣ ਇਹ ਮਾਫੀਆਂ ਮੰਗੀ ਜਾਂਦੇ ਆ ਵੀ ਮੈਨੂੰ ਇੱਕ ਵਾਰੀ ਛੱਡ ਦਿਓ, ਮੈਨੂੰ ਇੱਕ ਵਾਰੀ ਛੱਡ ਦਿਓ। ਮੈਂ ਤਾਂ ਉਸ ਆਪੋਜੀਸ਼ਨ ਦਾ ਮੈਂਬਰ ਹੈਗਾ, ਮੈਂ ਤਾਂ ਵਿਧਾਨ ਸਭਾ ਦੇ ਵਿੱਚ ਜਿੱਥੇ ਸਰਕਾਰ ਇੱਕ ਪਾਸੇ ਸੱਜੇ ਹੱਥ ਇਹ ਬੈਠਾ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਤੇ ਡਿਊਟੀ ਹੈ, ਪਰ ਇਹ ਆਪਣੀ ਜ਼ਿੰਮੇਵਾਰੀ ਡਿਊਟੀ ਨਹੀਂ, ਕਿਉਂਕਿ ਇਹ ਸੱਤਾਧਾਰੀ ਤੇ ਬੇਈਮਾਨ ਅਫਸਰਾਂ ਦਾ ਨੈਕਸਸ ਬਣਿਆ ਹੋਇਆ। ਹੁਣ ਦੋਸਤ ਮੰਨਦਾ ਨਹੀਂਗਾ, ਦੋਸਤ ਕਹਿੰਦਾ ਕਾਰਵਾਈ ਕਰਾਉਣੀ ਹੈ। ਹੁਣ ਤੁਸੀਂ ਵੀ ਸਾਰੇ ਕਹੋਗੇ ਵੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਕਰਪਸ਼ਨ ਦਾ ਕੀੜਾ, ਟਰਮਾਈਟ ਲੱਗੀ ਹੋਵੇ, ਸਿਉਂਕ ਲੱਗਿਆ ਹੋਵੇ ਤੇ ਉਹਦੇ ਤੇ ਸਪਰੇਅ ਕਰਨਾ ਪੈਂਦਾ, ਐਂਟੀ ਟਰਮਾਈਟ ਸਪਰੇਅ ਕਰਨਾ ਪੈਂਦਾ, ਫਿਰ ਉਹ ਖਤਮ ਹੁੰਦੀ ਹੈ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ, ਸ਼ਰੇਆਮ ਲੁੱਟਦੇ ਆ ਇਹ। ਰੋਜ਼ ਦਾ 1.5 ਲੱਖ ਰੁਪਈਆ ਤਨਖਾਹ। ਇਹ ਕੀ ਬੋਲਦੇ ਆ? ਕਹਿੰਦੇ ਤਾਂ ਸਾਡੀ ਆ ਕੇ ਹਾਜ਼ਰੀ ਭਰਨ ਦੀ ਸੈਲਰੀ ਆ, ਕੰਮ ਕਰਨ ਦੀ ਅਸੀਂ ਪੈਸੇ ਨੇ। ਭੱਜਣ ਲੱਗੇ ਸੀ ਸਾਹਿਬ, ਇਹ ਭੱਜਣ ਲੱਗੇ ਸੀ ਸਾਹਿਬ, ਇਹਨਾਂ ਨੂੰ ਬੜੀ ਰਿਕੁਐਸਟ ਕਰਕੇ ਰੋਕਿਆ ਵੀ ਤੁਸੀਂ ਭੱਜੋ ਨਾ, ਮਾਫੀਆਂ ਮੰਗਦੇ ਹੋ ਤੁਸੀਂ, ਆ ਕੁੱਤੇ ਕੰਮ ਹੀ ਨਾ ਕਰੋ।
ਸਰ
ਸੋ ਮੈਂ ਇਹਨਾਂ ਦੀ ਜਿਹੜੀ ਕੰਪਲੇਂਟ ਆ ਹੁਣੇ ਸੀਐਮ ਰੈਜ਼ੀਡੈਂਸ, ਵਿਜੀਲੈਂਸ ਡਾਇਰੈਕਟਰ, ਆਪ ਵੀ ਵਿਜੀਲੈਂਸ ਦਾ ਸਭ ਤੋਂ ਵੱਡੀ ਚੋਰ ਆ, ਪਰ ਮੈਂ ਉਹਨਾਂ ਨੂੰ ਕੰਪਲੇਂਟ ਜ਼ਰੂਰ ਕਰੂੰਗਾ। ਐਂਡ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਹੈਗੇ ਮਿਸਟਰ ਆਰ ਵੈਂਕਟਾ ਰਮਣ, ਮੈਂ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਨੂੰ ਹਿੱਸਾ ਤਾਂ ਨਹੀਂ ਦਿੰਦੇ? ਹੁਣੇ ਕਹੀ ਜਾਂਦੇ ਆ ਦਿੰਦੇ ਨਹੀਂ, ਬਟ ਇਹ ਹਿੱਸੇਦਾਰੀਆਂ ਨੇ, ਸਾਰੇ ਪਾਸੇ ਇਹਨਾਂ ਦਾ ਹਿੱਸਾ ਜਾਂਦਾ। ਮੈਂ ਕੰਪਲੇਂਟ ਕਰੂੰਗਾ ਇਹਨਾਂ ਦੇ ਵਿਰੁੱਧ, ਬਣਦੀ ਕਰੜੀ ਕਾਰਵਾਈ, ਤਾਂ ਕਿ ਇਹਨਾਂ ਦੇ ਬਾਕੀ ਜਿਹੜੇ ਕਰਪਟ ਬਿਊਰੋਕਰੇਟਸ ਹੈਗੇ ਆ ਨਾ, ਕਰਪਟ ਅਫਸਰ ਆ, ਉਹਨਾਂ ਨੂੰ ਇੱਕ ਸੀਖ ਤੇ ਸਬਕ ਮਿਲ ਜੇ। ਇਹ ਮਤ ਸੋਚਣ ਵੀ ਮੈਂ ਇਹਨਾਂ ਨੂੰ ਛੱਡ ਦੂੰਗਾ, ਨੈਵਰ। ਇਹ ਦੋਸਤ ਵੀ ਕਹਿੰਦੇ ਵੀ ਛੱਡ ਦਿਓ ਭਾਜੀ, ਕੋਈ ਗੱਲ ਨਹੀਂ, ਕਦੇ ਹੋ ਹੀ ਨਹੀਂ ਸਕਦਾ। ਬਣਦੀ ਸਜ਼ਾ, ਬਣਦੀ ਕਾਰਵਾਈ ਕਰਾਉਣ ਦੀ ਜ਼ਿੰਮੇਵਾਰੀ ਤੇ ਗਰੰਟੀ ਮੇਰੀ ਆ, ਘਬਰਾਇਓ ਨਾ ਇਸ ਗੱਲੋਂ। ਤੁਹਾਨੂੰ ਇੱਕ ਅਪੀਲ ਆ ਦੋਸਤੋ, ਜਾਗਰੂਕ ਹੋ ਜਾਓ। ਸਰਕਾਰ ਦਾ ਮਤਲਬ ਚੰਗਾ ਰਾਜ ਪ੍ਰਬੰਧ ਆ, ਗਵਰਨਮੈਂਟ ਦਾ ਮਤਲਬ ਗੁੱਡ ਗਵਰਨੈਂਸ ਹੈ। ਗੁੱਡ ਗਵਰਨੈਂਸ ਦੇ ਵਿੱਚ ਪਹਿਲਾ ਕੰਮ ਆ ਜਿਹਦੇ ਤੇ ਕੋਈ ਪੈਸਾ ਨਹੀਂ ਖਰਚ ਹੁੰਦਾ, ਰਿਸ਼ਵਤਖੋਰੀ ਦਾ ਖਾਤਮਾ। ਸੋ ਇਸ ਡਰਾਈਵ ਦੇ ਵਿੱਚ ਪਲੀਜ਼ ਸਪੋਰਟ ਕਰੋ, ਸਾਥ ਦਿਓ। ਕੋਈ ਅਫਸਰ ਤੁਹਾਨੂੰ ਤੰਗ ਕਰਦਾ, ਪੈਸੇ ਮੰਗਦਾ, ਉਹ ਕਿਰਪਾ ਕਰਕੇ ਜ਼ਰੂਰ ਉਹਦੀ ਮੈਨੂੰ ਸ਼ਿਕਾਇਤ ਕਰ ਦਿਓ, ਮੇਰੇ ਦੋਸਤਾਂ ਨੂੰ ਕਿਸੇ ਨੂੰ ਦੱਸ ਦਿਓ ਤਾਂ ਕਿ ਅਸੀਂ ਰੁਝੇਵੇਂ। ਮੈਂ ਅੱਜ ਜਗਰਾਉਂ ਮੁੱਲਾਂਪੁਰ ਮੀਟਿੰਗ ਦਫ਼ਤਰ ਦੇ ਉਦਘਾਟਨ ਮੈਂ ਛੱਡੇ ਆ, ਉਹਨਾਂ ਨੂੰ ਰਿਕੁਐਸਟ ਕਰ ਲਈ ਮੈਂ ਲੇਟ ਆਉਂਗਾ। ਇੱਕ ਬਹੁਤ ਵੱਡੇ ਉਹ ਸਾਹਿਬ ਜਿਨ੍ਹਾਂ ਦਾ ਪੇਸ਼ਾ ਰਿਸ਼ਵਤਖੋਰੀ, ਜਿਨ੍ਹਾਂ ਦਾ ਪੇਸ਼ਾ ਇੰਡਸਟਰੀਲਿਸਟ ਨੂੰ ਲੁੱਟਣਾ, ਫੈਕਟਰੀਆਂ ਵਾਲਿਆਂ ਦਾ ਬੇੜਾ ਬੈਠਿਆ ਹੋਇਆ, ਮੰਦੇ ਦਾ ਦੌਰ, GST, ਨੋਟਬੰਦੀ, ਔਰ ਇਹ ਬਾਜ ਨਹੀਂ ਆਉਂਦੇ। ਲੁਧਿਆਣੇ ਦਾ ਸਨਅਤਕਾਰ ਇੰਡਸਟਰੀਲਿਸਟ ਉਹ ਹੈ ਜਿਹੜਾ ਸਭ ਤੋਂ ਵੱਧ ਰੈਵਨਿਊ ਦਿੰਦਾ ਸਟੇਟ ਗਵਰਨਮੈਂਟ ਨੂੰ। ਉਸ ਦਿੱਤੇ ਰੈਵਨਿਊ ਦੇ ਵਿੱਚੋਂ ਇਹ ਬਾਬੂ ਲੋਕਾਂ ਨੂੰ ਤਨਖਾਹਾਂ ਮਿਲਦੀਆਂ ਨੇ, 1.5 ਲੱਖ ਇਹਨਾਂ ਦੀ ਤਨਖਾਹ ਆ। ਪਰ ਇਹ ਨਹੀਂ ਸਮਝਦੇ ਵੀ ਇਹ ਇੰਡਸਟਰੀਲਿਸਟ ਰੈਵਨਿਊ ਦਿੰਦਾ, then government ਸਾਨੂੰ ਸੈਲਰੀ ਦਿੰਦੀ ਹੈ, ਪਰ ਇਹ ਲੁੱਟਣੋਂ ਨਹੀਂ ਹਟਦੇ। ਸੋ ਅੱਜ ਇਹ additional director factory mister MP Beri ਜਿਹੜੇ ਬਾਰ-ਬਾਰ ਇਹ ਕਹਿ ਰਿਹਾ ਵੀ ਮੈਨੂੰ ਇੱਕ ਵਾਰੀ ਛੱਡ ਦਿਓ, ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਹੁਣ ਇਹ ਦੋਸਤ ਜਿਹਤੋਂ ਪੈਸੇ ਲਿਆ, ਮੇਰਾ ਖਿਆਲ ਇਹ ਇੰਨੀ ਕਮਾਈ ਮਹੀਨੇ 'ਚ ਨਹੀਂ ਕਰਦਾ ਹੋਊਗਾ ਫੈਕਟਰੀ ਵਾਲਾ, ਇੰਨੀ ਕਮਾਈ ਇਹਦੀ ਮਹੀਨੇ 'ਚ ਵੀ ਨਹੀਂ ਹੋਊਗੀ, ਪਰ ਇਹ ਤਰਸ ਨਹੀਂ ਕਰਦੇ। ਇਹ ਆਪਣੀ ਤਨਖਾਹ ਦੇ ਉੱਤੇ ਗੁਜ਼ਾਰਾ ਕਰਨਾ ਆਉਂਦਾ ਹੀ ਨਹੀਂ। 1.5 ਲੱਖ ਰੁਪਈਆ ਮੇਰਾ ਖਿਆਲ 4 ਜਾਂ 5 ਫੈਮਿਲੀ ਦੇ ਮੈਂਬਰ ਹੋਣਗੇ ਇਹ। 1.5 ਲੱਖ 'ਚ ਬਹੁਤ ਸ਼ਾਹੀ ਮਹੀਨਾ ਬਿਤਾਇਆ ਜਾ ਸਕਦਾ, ਬਟ ਇਹਨਾਂ ਦੀ ਤ੍ਰਿਸ਼ਨਾ ਨਹੀਂ, ਕਿਉਂਕਿ ਜਿੱਥੇ ਜਿਸ ਪਰਿਵਾਰ ਦੇ ਵਿੱਚ ਬਾਪ ਬੇਈਮਾਨ ਹੋਵੇ ਉਹਦੇ ਪੁੱਤ ਕਦੇ ਇਮਾਨਦਾਰ ਨਹੀਂ ਹੁੰਦੇ। ਅੱਜ ਅਨਫੋਰਚੂਨੇਟਲੀ ਸਾਡੀ ਸਟੇਟ ਦਾ ਕੀ ਹਾਲ ਆ, ਸਟੇਟ ਦੇ ਮੁਖੀ ਦਾ ਕੀ ਹਾਲ ਆ। 10 ਸਾਲ ਅਸੀਂ ਕੁੱਟ ਖਾਂਦੇ ਰਹੇ ਇੱਕ ਪਾਰਟੀ ਦੇ ਇੱਕ ਮੁੱਖ ਮੰਤਰੀ ਦੇ, ਉਸ ਤੋਂ ਬਾਅਦ 'ਚ ਉਸੇ ਤਰੀਕੇ ਦੂਜਾ ਦੋਸਤੋ ਮੁੱਖ ਮੰਤਰੀ। ਅੱਜ ਮਨ ਰੋਂਦਾ ਜਿਹੜਾ ਘੁਣ ਲੱਗਿਆ ਹੋਇਆ ਸਾਡੇ ਸਮਾਜ ਨੂੰ, ਇਸ ਘੁਣ ਨੂੰ ਖਤਮ ਕਰਨਾ। ਯਾਦ ਆ ਤੁਹਾਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਹਿ ਕੇ ਗਏ ਸੀ, ਭਗਤ ਸਿੰਘ ਕਹਿ ਕੇ ਗਏ ਸੀ ਵੀ ਗੋਰੇ ਲੋਕਾਂ ਤੋਂ ਅਸੀਂ ਆਜ਼ਾਦੀ ਪ੍ਰਾਪਤ ਕਰ ਲੈਣੀ ਹੈ, ਪਰ ਭੂਰੇ ਲੋਕਾਂ ਤੋਂ ਆਜ਼ਾਦੀ ਪ੍ਰਾਪਤ ਕਰਨੀ ਇੱਕ ਘੋਲ ਤੇ ਸੰਘਰਸ਼ ਹੋਰ ਕਰਨਾ ਪੈਣਾ। ਭੂਰੇ ਅੰਗਰੇਜ਼ ਜਿਹੜੇ ਬੇਈਮਾਨ ਲੋਕ ਨੇ, ਜਿਹੜੇ ਲੁੱਟਣਾ ਕਾਨੂੰਨਨ ਰਾਈਟ ਸਮਝਣ ਲੱਗੇ, ਡਾਂਗ ਨਾਲ ਲੁੱਟਦੇ, ਨਹੀਂ ਕੰਮ ਕਰਦੇ, ਫਾਈਲ ਪਈ ਰਹੂਗੀ ਧੂੜ ਉੱਤੇ, ਦੇ ਆਬਜੈਕਸ਼ਨ ਤੇ ਆਬਜੈਕਸ਼ਨ, ਦੇ ਆਬਜੈਕਸ਼ਨ ਤੇ ਆਬਜੈਕਸ਼ਨ ਠੋਕਦੇ ਆ। ਸੋ ਮੇਰੀ ਸਾਰੇ ਸਤਿਕਾਰਯੋਗ ਬਿਊਰੋਕਰੇਟ ਤੇ ਅਫਸਰਾਂ ਨੂੰ ਬੇਨਤੀ ਆ, ਮੈਂ ਦੁਸ਼ਮਣ ਨਹੀਂ ਤੁਹਾਡਾ। ਜੇ ਤੁਸੀਂ ਓਨੈਸਟ ਹੋ, ਇਮਾਨਦਾਰ ਹੋ, ਮੇਰੇ ਸਿਰ ਦੀ ਪਗੜੀ ਹੋ, ਤਾਜ ਹੋ ਮੇਰੇ ਸਿਰ ਦਾ। ਜਿਹੜੇ ਬੇਈਮਾਨ ਹੋ ਉਹ ਪੁੱਜ ਕੇ ਮੇਰੀ ਦੁਸ਼ਮਣੀ ਆ, ਉਹਨਾਂ ਨੂੰ ਬੇਈਮਾਨੀ ਦੇ ਨਾਲ ਦੁਸ਼ਮਣੀ ਆ, ਕਰਪਸ਼ਨ ਦੇ ਨਾਲ ਮੇਰੀ ਦੁਸ਼ਮਣੀ। ਸੋ ਮੈਂ ਆਸ ਕਰੂੰਗਾ ਪੰਜਾਬ ਵਾਸੀਓ ਇਸ ਡਰਾਈਵ ਦੇ ਵਿੱਚ ਸਾਰੇ ਜਾਣੇ ਹਿੱਸਾ ਪਾਇਆ ਕਰੋ। ਇਹ ਨਾ ਸੋਚੋ ਵੀ ਮੇਰੇ ਕੋਲੋਂ ਕਿਸੇ ਨੇ 500 ਮੰਗਿਆ, ਚਲੋ ਦੇ ਦਿਓ ਪਰੇ 500। ਆਪਣਾ 5 ਰੁਪਈਏ ਦਾ ਸਿੱਕਾ ਥੱਲੇ ਗਿਰ ਜੇ ਤੇ 10 ਵਾਰੀ ਕੁਰਸੀਆਂ, ਟੇਬਲ, ਬੈੱਡ ਦੇਖਦੇ ਆ ਵੀ ਮੇਰਾ 5 ਰੁਪਈਏ ਦਾ ਸਿੱਕਾ ਕਿੱਧਰ ਨੂੰ ਚਲਿਆ ਗਿਆ। ਇਹ ਸਾਡੀ ਕਮਾਈ ਆ, ਇਹਨਾਂ ਦੀਆਂ ਬਹੁਤ ਵੱਡੀਆਂ ਤਨਖਾਹਾਂ ਨੇ। ਉੱਠੋ, ਜਾਗਰੂਕ ਹੋਵੋ, ਸਰਕਾਰ ਦੇ ਮਤਲਬ ਸਰਕਾਰ ਨੂੰ ਸਮਝਾਉਣ ਦਾ ਯਤਨ ਕਰੋ। ਮੈਂ ਆਸ ਕਰੂੰਗਾ ਸਾਰੇ ਤੁਸੀਂ ਇਸ ਡਰਾਈਵ ਨੂੰ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਓਗੇ। ਜਿੱਥੇ ਬੇਈਮਾਨ ਪੈਸੇ ਮੰਗਦਾ ਉਹਦੀ ਜ਼ਰੂਰ ਜਿਹੜੀ ਬਣਦੀ ਕਾਰਵਾਈ ਮੈਨੂੰ ਦੱਸ ਦਿਓ, ਜ਼ਰੂਰ ਕਰਾਵਾਂਗੇ। Thank you very much. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਫੜੀਓ 2 ਮਿੰਟ।
ਇੱਕ ਮਿੰਟ Bains ਸਾਹਿਬ, ਆ ਪੈਸੇ ਇੱਦਾਂ ਹੀ ਰੱਖੋ ਜੀ। ਇੱਕ ਸੈਕਿੰਡ।
ਰੋਲ।
ਭੁੱਲ ਗਏ ਹੁਣ ਗਾਹਕ ਹੀ ਇੰਨੇ ਆਉਂਦੇ ਆ, ਗਾਹਕ ਹੀ ਇੰਨੇ ਆਉਂਦੇ ਆ, ਭੁੱਲ ਗਏ ਤੁਸੀਂ ਵੀ ਹੈ ਕੌਣ ਸੀ ਬੰਦਾ।
ਰੋਲ। ਇੱਕ ਮਿੰਟ, ਇੱਕ ਮਿੰਟ ਕਰਨ ਦੇ, ਬੋਲਣ ਦੇ ਯਾਰ ਤੂੰ ਉਹਨਾਂ ਨੂੰ। ਇੱਕ ਮਿੰਟ, ਰੋਲ।
ਨਹੀਂ ਨਹੀਂ ਜੀ, ਅਮਰ ਭਾਈ।
Punjab ਦੇ ਵਿੱਚ ਚੋਣ ਪ੍ਰਚਾਰ ਸਿਖਰਾਂ ਤੇ ਤੇ ਲੀਡਰ ਆਪਣੇ ਆਪਣੇ ਉਮੀਦਵਾਰੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ। ਲੁਧਿਆਣਾ ਤੋਂ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰ ਬੈਂਸ ਵੀ ਲੋਕ ਸਭਾ ਚੋਣਾਂ ਲੜ ਰਹੇ ਨੇ, ਪਰ ਚੋਣ ਪ੍ਰਚਾਰ ਵਿੱਚ ਛੱਡ ਕੇ ਆਪਣੀ ਜਿਹੜੀ ਭ੍ਰਸ਼ਟਾਚਾਰ ਦੇ